ਅਸੀਂ ਇਹ ਤੇ ਤਿੰਨ ਘਰ ਆ, ਪਰ ਉਹਨਾਂ ਦੇ ਘਰੀ ਕੋਠੀਆਂ ਤੇ ਨਹੀਂ ਚੜਿਆ, ਸਾਡਾ ਨੀਵਾਂ ਘਰ ਸੀ, ਸਾਡੇ ਘਰ ਬਹੁਤ ਪਾਣੀ ਚੜਿਆ।
ਹਾਂਜੀ।
ਦੋ ਸਾਡੀਆਂ ਗਾਵਾਂ ਮਰ ਗਈਆਂ ਨੇ,
ਸਾਡਾ ਨੁਕਸਾਨ ਹੋਇਆ ਜ਼ਿਆਦਾ।
ਹੂੰ।
ਹਾਂਜੀ।
ਲੱਖ ਲੱਖ ਦੀ ਗਾਂ ਜਿਹੜੀ ਸਾਡੀ ਇੱਥੇ ਮਰ ਗਈ, ਸੂਣ ਵਾਲੀਆਂ ਗਾਈਆਂ ਸੀ।
ਹਾਂਜੀ।
ਛੇਤੀ ਛੇਤੀ ਦੇ ਵਿੱਚ ਕਿਸੇ ਨੂੰ ਝੱਗਾ ਲੱਭਾ, ਕਿਸੇ ਨੂੰ ਨਾ ਲੱਭਾ, ਆਪਾਂ ਇੱਥੋਂ ਨਿਕਲਣ ਦੀ, ਬੱਚੇ ਨਿਕਲਣ ਦੀ ਕੀਤੀ।
ਅੱਛਾ ਜੀ।
ਜਦੋਂ ਅਠਾਸੀ ਦਾ ਹੜ੍ਹ ਆਏ, ਆਪਾਂ ਇੱਥੋਂ ਬੇੜੀਆਂ 'ਚ ਨਿਕਲੇ ਹਾਂ, ਉਦੋਂ ਦੇ ਡਰੇ ਅਸੀਂ, ਹੁਣ ਤਾਂ ਕਰਕੇ ਜੀ ਬਚਾਏ। ਫਸਲ ਸਾਰੀ ਮਾਰੀ ਗਈ।
ਫਸਲ ਸਾਰੀ ਮਾਰੀ ਗਈ, ਉਧਰ ਝੋਨਾ ਸਾਰਾ ਖਰਾਬ ਹੋ ਗਿਆ।
ਉੱਤੋਂ ਦੀ ਆ ਤੁਹਾਨੂੰ ਮੂਵੀ ਵਿਖਾਉਂਦੇ ਬੱਚੇ ਦੀ, ਸਾਰਾ ਐਂ ਤੈਅ ਹੀ ਹੋ ਗਿਆ ਜੀ ਝੋਨਾ, ਸਾਰਾ ਲੰਮਾ ਪੈ ਗਿਆ ਵਾ।
ਖਰਾਬ ਹੋ ਗਿਆ ਪੱਕਾ ਝੋਨਾ।
ਚਲੋ ਠੀਕ ਹੈ ਪੁੱਤਰ, ਤੁਹਾਡਾ ਧੰਨਵਾਦ ਜੇ ਸਾਡੀ ਤੁਸੀਂ ਇੰਨੀ ਸਹੂਲਤ ਕੀਤੀ, ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਤੁਸੀਂ ਸਾਨੂੰ ਪੁੱਛਿਆ ਵਾ।
Akal academy ਨੇ ਬਹੁਤ ਸਾਡਾ ਸ਼ੁਕਰ ਕੀਤਾ ਕਿ ਮਤਲਬ ਸਾਡੀ ਕੱਲ੍ਹ ਵੀ help ਕੀਤੀ ਆ, ਅੱਜ ਵੀ ਕੀਤੀ ਆ, ਬਹੁਤ ਕੁਛ ਕੀਤਾ।
ਉੱਤੇ ਕੰਢੇ ਤੇ ਬੈਠੇ ਆ ਅਸੀਂ, ਤੁਹਾਡੇ ਸਿਰ ਤੇ ਬੈਠੇ ਆ।
ਹਾਂਜੀ।
ਮਾਂ ਸਹੂਲਤ ਦੇ ਦਿੱਤੀ ਹੈ ਤਾਂ ਸਾਡੀ ਚੜ੍ਹਦੀ ਕਲਾ, ਅਸੀਂ ਤੁਹਾਡੇ ਸਿਰ ਤੇ ਆ।